ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਪਰਸੋਂ 31 ਤਰੀਕ ਨੂੰ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਨ ਲੰਘ ਕੇ ਗਿਆ ਤੇ ਉੱਥੇ ਸੁਨਾਮ ਦੇ ਵਿੱਚ ਸਰਕਾਰੀ ਤੌਰ ਤੇ ਮਨਾਇਆ ਜਾਂਦਾ ਗੌਰਮੈਂਟ ਵੱਲੋਂ ਉਹਨਾਂ ਦਾ ਸ਼ਹੀਦੀ ਦਿਹਾੜਾ। ਕਈ ਸਾਲਾਂ ਪਿਛਲਿਆਂ ਤੋਂ ਉਹ ਹਾਈ ਲੈਵਲ ਤੇ ਮਨਾਇਆ ਜਾਣ ਲੱਗ ਗਿਆ। 15-20 ਸਾਲ ਤੋਂ ਕਾਫੀ ਵੱਡੇ ਗੌਰਮੈਂਟ ਫੰਕਸ਼ਨ ਕਰਦੀ ਹੈ ਤੇ ਉੱਥੇ ਜਿਹੜੀਆਂ ਉਸ ਏਰੀਏ ਦੀਆਂ ਮੰਗਾਂ ਹੁੰਦੀਆਂ, ਉਹਦਾ ਆਮ ਤੌਰ ਤੇ ਇਹੀ ਹੁੰਦਾ ਕਿ ਸੀਐਮ ਉੱਥੇ ਆਉਂਦੇ ਆ ਤੇ ਜੋ ਵੱਡੀਆਂ ਮੰਗਾਂ ਹੁੰਦੀਆਂ, ਜਿੱਦਾਂ ਕੋਈ ਕਾਲਜ ਹੋ ਗਿਆ, ਹਸਪੀਟਲ ਹੋ ਗਿਆ ਜਾਂ ਕੋਈ ਵੱਡੀ ਕੋਈ ਵੀ ਚੀਜ਼ ਹੈ, ਤੇ ਉਹ ਉੱਥੇ ਲੋਕ ਡਿਮਾਂਡ ਰੱਖਦੇ ਆ ਤੇ ਉਹਨੂੰ ਫੁੱਲਫਿਲ ਕਰਦੀ ਹੈ ਆਪਣੀ ਸਰਕਾਰ ਤੇ ਸੀਐਮ ਸਾਹਿਬ ਉੱਥੇ ਐਲਾਨ ਕਰ ਜਾਂਦੇ ਆ। ਤੇ ਉਹ ਚਲੋ ਇੱਥੋਂ ਤੱਕ ਹੀ ਹੁੰਦਾ ਜ਼ਿਆਦਾਤਰ। ਤੇ ਹੁਣ ਜਿਹੜੀ ਗੱਲ ਆਪਾਂ ਕਰਨੀ ਹੈ, ਜਿਹਦੇ ਲਈ ਵੀਡੀਓ ਬਣਾ ਰਹੇ ਹਾਂ, ਕਿ ਉੱਥੇ ਆਪਣਾ ਜੋ ਸ਼ਹੀਦ ਊਧਮ ਸਿੰਘ ਜੀ ਦਾ ਪਰਵਾਰ ਆ, ਕੰਬੋਜ ਬਰਾਦਰੀ ਨਾਲ ਸੰਬੰਧਿਤ ਸੀ ਸ਼ਹੀਦ ਭਗਤ ਸਿੰਘ ਜੀ, ਉਹ ਸੌਰੀ, ਸ਼ਹੀਦ ਊਧਮ ਸਿੰਘ ਜੀ। ਤੇ ਉਹਨਾਂ ਦੇ ਹੁਣ ਖਾਨਦਾਨ ਦੇ ਵਿੱਚੋਂ ਪਰਿਵਾਰ ਆ ਇੱਕ, ਉਹਦਾ ਅੱਗੇ ਤੀਸਰੀ ਚੌਥੀ ਜਨਰੇਸ਼ਨ ਆ, ਜੱਗਾ ਸਿੰਘ ਉਹਦਾ ਨਾਂ। ਤੇ ਮੈਂ ਦੱਸਣ ਲੱਗਿਆ ਕਿ ਪੰਜਾਬ ਦੀ ਸਰਕਾਰ ਦਾ ਜਾਂ ਆਪਣੀ ਭਾਰਤ ਦਾ ਹੀ ਸਮਝ ਲਓ ਕਿੱਡੀ ਮਾੜੇ ਦਿਨ ਨੇ ਕਿ ਐਡੇ ਐਡੇ ਵੱਡੇ ਸ਼ਹੀਦਾਂ ਦੇ ਪਰਿਵਾਰ ਰੋਲ ਰਹੇ ਆ ਤੇ ਉਹਨਾਂ ਫੰਕਸ਼ਨਾਂ ਦੇ ਵਿੱਚ ਇੱਕ ਲੋਈ, ਉਹ ਕਹਿੰਦੇ ਸਾਡੇ ਕੋਲੇ ਲੋਈਆਂ ਬਹੁਤ ਪਈਆਂ, ਲੋਈ ਦੇ ਦਿੰਦੇ ਆ। ਤੇ ਯਾਨੀ ਸਨਮਾਨ ਇਹੀ ਹੈ ਕਿ ਉਹਨਾਂ ਨੂੰ ਉੱਥੇ ਬੁਲਾ ਕੇ ਤੇ ਗਲ 'ਚ ਪਾ ਦੇਣੀ ਲੋਈ ਤੇ ਸਨਮਾਨ ਹੋ ਗਿਆ। ਤੇ ਉਹਨਾਂ ਦਾ ਦੇਖ ਲਓ, ਬੜੀ ਵੈਸੇ ਤਾਂ ਸ਼ਰਮ ਵਾਲੀ ਗੱਲ ਆ ਆਪਣੇ ਦੇਸ਼ ਲਈ, ਪੂਰੇ ਲਈ, ਕਿ ਐਡਾ ਵੱਡਾ ਸ਼ਹੀਦ ਪਰਿਵਾਰ ਦਾ ਖਾਨਦਾਨ ਤੇ ਉਹ ਗੌਰਮੈਂਟ ਦੇ ਕੋਲੋਂ ਪਿਛਲੇ ਕਈ ਸਾਲਾਂ ਤੋਂ ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਜੌਬ ਦਿਆਂਗੇ ਤੇ ਸਰਕਾਰੀ ਜੌਬ ਲਈ ਉਹ ਹਰ ਸਾਲ ਉੱਥੇ ਜਦੋਂ ਪ੍ਰੋਗਰਾਮ ਹੁੰਦਾ ਤੇ ਉੱਥੇ ਉਹ ਪਰਿਵਾਰ ਜਾ ਕੇ ਤੇ ਸਾਰੇ, ਹੁਣ ਤੀਜੀ ਚੌਥੀ ਸਰਕਾਰ ਬਦਲ ਗਈ ਹੈ, ਸਾਰਿਆਂ ਨੂੰ ਉਹ ਕਹਿੰਦੇ ਆ ਉੱਥੇ ਜਾ ਕੇ ਤੇ ਪਰ ਪਤਾ ਨਹੀਂ ਕੀ ਇਹੋ ਜਿਹਾ ਇੱਥੇ ਕਾਨੂੰਨ ਆ, ਕੀ ਸਿਸਟਮ ਆ ਕਿ ਐਡੇ ਵੱਡੇ ਸ਼ਹੀਦ ਪਰਿਵਾਰ ਦੇ ਲਈ ਵੀ ਦੇਖ ਲਓ ਕੋਈ ਰੂਲ ਜਾਂ ਕਾਨੂੰਨ ਪਤਾ ਨਹੀਂ ਹੈ ਨਹੀਂ ਕਿ ਕਿਉਂ ਉਹਨਾਂ ਨੂੰ ਰੋਲਦੇ ਆ ਇਹ। ਹੋਣਾ ਤਾਂ ਇਹ ਚਾਹੀਦਾ, ਮੰਨ ਲਓ ਉਹ ਬੰਦਾ ਓਵਰ ਏਜ ਵੀ ਹੋ ਗਿਆ ਤੇ ਉਹਦੇ ਲਈ ਤਾਂ ਕੋਈ ਸਪੈਸ਼ਲ ਨੋਟੀਫਿਕੇਸ਼ਨ ਕਰਕੇ।